ਬਾਣੀ ਬੰਦੀ ਛੋੜ ਸੰਤ ਸਤਿਗੁਰੂ ਜਗਤ ਗੁਰੂ ਆਚਾਰੀਆ ਬਾਬਾ ਗਰੀਬਦਾਸ ਮਹਾਰਾਜ ਜੀ ਸੁਰਾਣੀ ਧਾਮ। ਗਰੀਬ ਗੰਗਾ ਜਮਨਾ ਸਰਸਵਤੀ ਦਿਲ ਅੰਦਰ ਦੇਖ। ਗਰੀਬ ਗੰਗਾ ਜਮਨਾ ਸਰਸਵਤੀ ਦਿਲ ਅੰਦਰ ਦੇਖ। ਜਗਨਨਾਥ ਜਗਦੀਸ਼ ਹੈ ਪੂਰਨ ਬ੍ਰਹਮ ਅਲੇਖ। ਗਰੀਬ ਜਾਤਾ ਮਨ ਗਹਿ ਰਾਖੀਐ ਉਲਟ ਉਲਟ ਉਲੰਗ ਸਮਾਏ। ਤੈ ਕੁਟੀ ਸਾਜੇ ਬੈਠ ਕਰ ਲੀਜੇ ਮਹਿਲ ਚੜਾਏ। ਗੁਰੂ ਦੁਲਾਰੇ ਗੁਰੂ ਪਿਆਰੇ ਗੁਰੂ ਸਵਾਰੇ ਭਗਤ ਜਨੋ Sat Sahib. ਇਹ ਬਾਣੀ ਬੰਦੀ ਛੋੜ ਆਚਾਰੀਆ ਸੰਤ ਸਤਿਗੁਰੂ ਜਗਤ ਗੁਰੂ ਆਚਾਰੀਆ ਬਾਬਾ ਗਰੀਬਦਾਸ ਮਹਾਰਾਜ ਜੀ ਦੀ ਪਵਿੱਤਰ ਬਾਣੀ ਹੈ। ਆਪ ਫਰਮਾ ਰਹੇ ਹਨ ਕਿ ਐ ਗੁਰਮੁਖੋ, ਐ ਭਗਤ ਜਨੋ, ਤੁਹਾਡਾ ਸਰੀਰ ਹੱਡ ਮਾਸ ਨਾੜੀ ਦਾ ਹੀ ਪਿੰਜਰ ਨਹੀਂ, ਇਸ ਦੇ ਅੰਦਰ ਬੇਸ਼ੁਮਾਰ ਖੰਡ ਬ੍ਰਹਮੰਡ ਅਤੇ ਪੁਰੀਆਂ ਗੰਗਾ ਜਮਨਾ ਗੋਦਾਵਰੀ ਸਰਸਵਤੀ ਔਰ ਮਾਨਸਰੋਵਰ ਵੀ ਇਸੇ ਹੀ ਸਰੀਰ ਦੇ ਅੰਦਰ ਹੈ। ਇਹ ਸਰੀਰ ਇੱਕ ਬਹੁਤ ਹੀ ਸੁੰਦਰ ਆਲੀਸ਼ਾਨ ਮਹਿਲ ਹੈ। ਇਹਦੇ ਵਿੱਚ ਹੀ ਤੇਤੀ ਕਰੋੜ ਦੇਵਤਾ, ਨੌ ਕਰੋੜ ਗੰਧਰਵ, ਦਸ ਕਰੋੜ ਸ਼ੰਭੂ, ਅਠਾਸੀ ਹਜ਼ਾਰ ਮੁਨੀ ਮੁਨੀ, ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਤਮਾਮ ਲੋਕ ਇਸੀ ਸਰੀਰ ਦੇ ਵਿੱਚ ਜਗ੍ਹਾ ਜਗ੍ਹਾ ਨਿਵਾਸ ਕਰ ਰਹੇ ਹਨ। ਪੀਪਾ ਜੋ ਬ੍ਰਹਮੰਡੇ ਸੋਈ ਪਿੰਡੇ। ਜੋ ਬ੍ਰਹਮੰਡ ਬਾਹਰ ਦੇਖ ਰਹੇ ਹੋ ਉਹ ਉਹੀ ਸਾਡੇ ਸਰੀਰ ਦੇ ਅੰਦਰ ਹੈ। ਇਹ ਸਰੀਰ ਕੁੱਲ ਮਾਲਕ ਦੇ ਰਹਿਣ ਦਾ ਹੁਜਰਾ, ਪਰਮਾਤਮਾ ਦੇ ਰਹਿਣ ਦਾ ਮਹਿਲ, ਰਾਮ ਦੇ ਰਹਿਣ ਦਾ ਮੰਦਰ ਹੈ। ਇਹਦੇ ਅੰਦਰ ਹੀ ਨਾਮ, ਦਿਵ ਦ੍ਰਿਸ਼ਟੀ, ਸਾਰਾ ਕੁਝ ਸਾਡੇ ਹੀ ਸਰੀਰ ਦੇ ਅੰਦਰ ਹੈ। ਉਹ ਨਿਰਮਲ ਹੈ ਨਹੀਂ ਅੰਧਿਆਰਾ, ਉਹ ਆਪੇ ਤਖਤ ਬਹੇ ਸਚਿਆਰਾ।
ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਪਹਿਲੀ ਪਾਤਸ਼ਾਹੀ ਫਰਮਾਉਂਦੇ ਨੇ, ਉਹ ਨਿਰਮਲ ਹੈ, ਉਹ ਪਰਮਪਿਤਾ ਪਰਮਾਤਮਾ ਗੰਗਾ ਜਮਨਾ ਗੋਦਾਵਰੀ ਇਹ ਸਰੀਰ ਦੇ ਅੰਦਰ ਹੈ। ਏੜਾ ਪਿੰਗਲਾ ਸੁਖਮਨਾ ਕਹਿ ਲਓ, ਗੰਗਾ ਗੋਦਾਵਰੀ ਸਰਸਵਤੀ ਜਮਨਾ ਕਹਿ ਲਓ, ਉਹ ਨਿਰਮਲ ਹੈ, ਨਹੀਂ ਅੰਧਿਆਰਾ। ਉਹਦੇ ਪ੍ਰਗਟ ਹੋਣ ਨਾਲ ਅੰਦਰ ਰੋਸ਼ਨੀ ਹੋ ਜਾਂਦੀ, ਉਹ ਆਪੇ ਤਖਤ ਬਹਿ ਸਚਿਆਰਾ। ਉਹ ਕੁੱਲ ਮਾਲਕ, ਉਹ ਵਾਹਿਗੁਰੂ ਸਾਡੇ ਸਰੀਰ ਅੰਦਰ ਤਖਤ ਤੇ ਸਚਿਆਰਾ ਬੈਠਦਾ ਹੈ, ਸੱਚਾ ਬੈਠਦਾ ਹੈ। ਇਹ ਸੱਤ ਲੋਕ ਦੇ ਅੰਦਰ, ਅਮਰ ਲੋਕ ਦੇ ਅੰਦਰ, ਸੱਚਖੰਡ ਦੇ ਅੰਦਰ ਉਹ ਦਰਬਾਰ ਹੈ। ਮਹਾਰਾਜ ਜੀ ਬਹੁਤ ਸੁੰਦਰ ਬਾਣੀ ਵਿੱਚ ਨਿਰਣਾ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੇ ਲੋਕ, ਜਿਹੜੇ ਗੁਰਸਿੱਖ ਨਿਤਨੇਮ ਕਰਦੇ ਨੇ ਪੰਜਾਂ ਬਾਣੀਆਂ ਦਾ ਜਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਅਖੰਡ ਪਾਠ ਸੁਣਦੇ ਨੇ, ਉਹਨਾਂ ਨੂੰ ਮੇਰੀ ਗੱਲ ਜ਼ਿਆਦਾ ਸਮਝ ਆਏਗੀ, ਕਿਉਂਕਿ ਹਿੰਦੂ ਸੀਮਤ ਰਹਿ ਗਏ ਰਮਾਇਣ ਤੱਕ, ਗੀਤਾ ਤੱਕ, ਭਗਵਦ ਗੀਤਾ ਤੱਕ, ਪੁਰਾਣਾਂ ਤੱਕ, ਚੌਂ ਵੇਦਾਂ ਤੱਕ। ਲੇਕਿਨ ਈਸਾਈ ਰਹਿ ਗਏ ਸਿਰਫ ਬਾਈਬਲ ਤੱਕ, ਮੁਸਲਮਾਨ ਰਹਿ ਗਏ ਕੁਰਾਨ ਤੱਕ। ਇਹਨਾਂ ਨੇ ਹੱਦਬੰਦੀਆਂ ਕੀਤੀਆਂ, ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਸੇ ਪ੍ਰਕਾਰ ਦੀ ਗੁਰੂ ਸਾਹਿਬ ਨੇ ਹੱਦਬੰਦੀ ਜਾਤ ਪਾਤ ਕੌਮ ਮੁਲਕ ਮਜ਼ਹਬ ਦੀ ਦੇਸ਼ਾਂ ਵਿਦੇਸ਼ਾਂ ਦੀ ਨਹੀਂ ਕੀਤੀ। ਉਹਨਾਂ ਨੇ ਖੁੱਲ੍ਹਾ ਪ੍ਰਚਾਰ ਕੀਤਾ, ਮੇਰਾ ਉਪਦੇਸ਼ ਚਉ ਵਰਨਾ ਕੋ ਸਾਂਝਾ। ਉਹਨਾਂ ਨੇ ਸਾਂਝ ਪਾਈ ਹੈ, ਆਪਣਾ ਹੱਥ ਅੱਗੇ ਕੀਤਾ, ਆਓ ਮਿਲੋ ਸਭ ਇੱਕ ਦੂਜੇ ਦੇ ਗੁਰ ਭਾਈਆਂ। ਅੱਲਾ ਨੂਰ ਕੁਦਰਤ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ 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 ਭਲੇ ਕੌਣ ਮੰਦੇ। ਸਾਰੇ ਅਸੀਂ ਉਸ ਕੁੱਲ ਮਾਲਕ ਦੇ ਰੂਪ। ਸਭਨਾ ਜੀਆਂ ਕੋ ਏਕੋ ਦਾਤਾ, ਸੋ ਮੈਂ ਬਿਸਰ ਨ ਜਾਈ। ਕਿਉਂ ਵਹਿਮਾਂ ਵਿੱਚ ਕਈਆਂ ਜਾਤਾਂ ਪਾਤਾਂ, ਕਿਉਂ ਜਾਤਾਂ ਪਾਤਾਂ ਦੇ ਮਸਲਿਆਂ ਵਿੱਚ, ਵੰਡਾਂ ਤਕਸੀਮਾਂ ਵਿੱਚ ਕਿਉਂ ਪਏ? ਉਹ ਮਾਲਕ ਇੱਕ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਨੇ ਕਿ ਕਿਸ ਤਰ੍ਹਾਂ ਦਾ ਸਾਡਾ ਮਹਿਲ ਹੈ। ਕਾਇਆ ਅੰਦਰ ਸਭ ਕੁਛ ਵਸੇ, ਖੰਡ ਮੰਡਲ ਪਤਾਲ। ਕਾਇਆ ਅੰਦਰ ਜਗ ਜੀਵਨ ਦਾਤਾ ਵਸੇ, ਸਭਨਾ ਕਰੇ ਪ੍ਰਿਤਪਾਲ। ਸਭਨਾ ਦੀ ਪ੍ਰਿਤਪਾਲ ਕਰਦਾ ਹੈ, ਰਾਖੀ ਕਰਦਾ ਹੈ। ਕਾਇਆ ਕਾਮਨ ਸਦਾ ਸੁਹੇਲੀ, ਗੁਰਖ ਗੁਰਮੁਖ ਨਾਮ ਸਮਾਲ। ਕਾਇਆ ਅੰਦਰ ਆਪੇ ਵਸੇ, ਅਲਖ ਨ ਲਖਿਆ ਜਾਈ।
ਕਾਇਆ ਬ੍ਰਹਮਾ ਵਿਸ਼ਨ ਮਹੇਸ਼ਾ, ਸਭ ਉਪਜੇ ਸੰਸਾਰਾ। ਇਸੇ ਸਰੀਰ ਦੇ ਅੰਦਰ ਕੁੱਲ ਮਾਲਕ ਹੈ। ਬ੍ਰਹਮਾ, ਵਿਸ਼ਨੂੰ, ਸ਼ਿਵ ਜੀ, ਗੰਗਾ, ਜਮਨਾ, ਗੁਰਦਾਸ ਜੀ, ਸਰਸਵਤੀ ਹੈ। ਇਸੇ ਸਰੀਰ ਦੇ ਅੰਦਰ ਤ੍ਰਿਕੁਟੀ ਹੈ। ਤ੍ਰਿਕੁਟੀ ਦੇ ਵਿੱਚ ਮਨ ਦਾ ਨਿਵਾਸ ਹੈ। ਮਨ ਦਾ ਅਸਲੀ ਟਿਕਾਣਾ, ਅਸਲੀ ਸਰੋਤ ਬ੍ਰਹਮ ਤ੍ਰਿਕੁਟੀ ਹੈ। ਓਮ ਓਮ ਤੋਂ ਇਸ ਦੀ ਪੈਦਾਇਸ਼ ਹੋਈ ਹੈ। ਇਹ ਕਾਲ ਦਾ ਏਜੰਟ ਹੈ ਪੱਕਾ, ਇਹ ਸਾਨੂੰ ਭਰਮਤ ਕਰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਗੰਗਾ ਜਮਨਾ ਗੋਦਾਵਰੀ ਤੇਰੇ ਸਰੀਰ ਦੇ ਅੰਦਰ ਹੈ, ਬ੍ਰਹਮਾ ਵਿਸ਼ਨੂੰ ਸ਼ਿਵ ਇਹ ਤੇਰੇ ਸਰੀਰ ਦੇ ਅੰਦਰ ਵਸਦੇ ਹਨ। ਅੰਦਰੂਨੀ ਦੇਸ਼ਾਂ ਦੇ ਅੰਦਰ ਸੰਤ ਸਤਿਗੁਰੂ ਆਪਣੇ ਚਰਨ ਛੋਹ ਗੰਗਾ ਨੂੰ ਸਪਰਸ਼ ਕਰਕੇ ਪਵਿੱਤਰ ਕਰਦਾ ਹੈ। ਜੈਸੇ ਬਾਹਰ ਗੰਗਾ ਜਮਨਾ ਸਰਸਵਤੀ ਹੈ। ਦੁਨੀਆ ਦੇ ਲੋਕ ਮਨਮੁਖ, ਮਨਮਤ ਵਾਲੇ, ਮਾਸ ਮਦਰਾ, ਬੁਰੇ ਕਰਮ ਕਰਨ ਵਾਲੇ ਲੋਕ ਜਾ ਕੇ ਇਸ਼ਨਾਨ ਕਰਦੇ ਹਨ। ਗੰਗਾ ਨੇ ਫਰਿਆਦ ਕੀਤੀ ਵੀ ਮੈਂ ਮੈਲੀ ਹੋ ਗਈ, ਇਹਦੇ ਵਿੱਚ ਦੁਰਾਚਨ ਮਨਮੁਖ ਲੋਕ ਨਹਾ ਕੇ ਸਾਡੀ ਗੰਗਾ ਨੂੰ, ਸਾਡੇ ਪਾਣੀ ਨੂੰ ਅਪਵਿੱਤਰ ਕਰ ਗਏ, ਮੈਲਾ ਕਰ ਗਏ। ਸੰਤ ਜਨ ਉਹਦੇ ਵਿੱਚ ਚਰਨ ਪਾਉਂਦੇ ਹਨ ਤੇ ਸਾਰੇ ਸਾਰੇ ਪਾਪ ਖਤਮ ਹੋ ਜਾਂਦੇ, ਨਿਰਮਲ ਹੋ ਜਾਂਦੀ ਗੰਗਾ। ਰਾਮਚੰਦਰ ਜੀ ਬਨਵਾਸ ਗਏ ਤਾਂ ਉਹ ਰਸਤਾ ਸਾਫ਼ ਕਰਦੀ ਸੀ ਕੌਣ? ਸ਼ਿਵਰੀ। ਤੇ ਉਹਨੂੰ ਸਾਰੇ ਮਖੌਲ ਕਰਦੇ ਸੀ, ਉਹਨੂੰ ਦੁਰਾਚਾਰੀ ਕਮੀਨੀ ਸਮਝਦੇ ਕਿ ਛੋਟੀ ਜਾਤ ਦੀ ਹੈ ਇਹ, ਸ਼ਿਵਰੀ ਹੈ, ਭੀਲਣੀ ਹੈ। ਪੰਪਾ ਸਰੋਵਰ, ਪੰਪਾ ਸਾ ਸਰੋਵਰ ਦੇ ਅੰਦਰ ਉਹਨੇ ਇਸ਼ਨਾਨ ਕਰ ਲਿਆ ਤੋ ਰਿਸ਼ੀਆਂ ਨੇ ਮਾਰਿਆ, ਉਹਦੇ ਖੂਨ ਦੇ ਛਿੰਟੇ ਉਹਦੇ ਵਿੱਚ ਪੈ ਗਏ ਸਰੋਵਰ 'ਚ, ਸਰੋਵਰ 'ਚ ਕੀੜੇ ਪੈ ਗਏ। ਜਦ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਗਏ ਤਾਂ ਸਾਰੇ ਰਿਸ਼ੀਆਂ ਨੇ ਕਿਹਾ, ਮਹਾਰਾਜ ਜੀ ਅਸੀਂ ਬ੍ਰਹਮ ਵੇਲੇ ਇਸ਼ਨਾਨ ਕਰਨਾ ਹੁੰਦਾ, ਫਿਰ ਉਸ ਤੋਂ ਬਾਅਦ ਅਸੀਂ ਪਾਠ ਕਰਨਾ ਹੁੰਦਾ, ਉਹ 'ਚ ਕੀੜੇ ਪੈ ਗਏ। ਤੇ ਮਹਾਰਾਜ ਜੀ ਕਹਿਣ ਲੱਗੇ, ਉਹਦੇ ਵਿੱਚ ਭੀਲਣੀ ਸ਼ਿਵਰੀ ਨਹਾਵੇ ਤਾਂ ਦੇ ਇਹ ਕੀੜੇ ਮਰਨਗੇ। ਕਹਿੰਦੇ ਤੋਬਾ ਤੋਬਾ, ਅੱਜ ਤਾਂ ਉਹਨੂੰ ਮਾਰ ਕੇ ਉੱਥੋਂ ਕੱਢਿਆ। ਇਸ ਕਰਕੇ ਮਹਾਰਾਜ ਕਹਿੰਦੇ ਨੇ ਇਹ ਹੰਕਾਰ ਨਹੀਂ ਕਰਨਾ, ਜਾਤ ਬਰਾਦਰੀ ਦਾ, ਰੰਗ ਰੂਪ ਦਾ ਹੰਕਾਰ ਨਹੀਂ ਕਰਨਾ। ਤਾਂ ਉਹ ਝਾੜੂ ਲੈ ਕੇ ਰਸਤੇ ਸਾਫ਼ ਕਰਦੀ, ਦੋ ਚਾਰ ਮੀਲ ਇਧਰ ਨੂੰ, ਦੋ ਚਾਰ ਕੋਹ ਇਧਰ ਨੂੰ। ਮੈਂ ਰਸਤੇ ਕਰ ਰਹੇ ਸਾਫ ਰਾਮ ਇਸ ਰਸਤੇ ਆਵਣਗੇ, ਮੈਂ ਰਸਤੇ ਕਰ ਰਹੇ ਸਾਫ ਰਾਮ ਇਸ ਰਸਤੇ ਆਵਣਗੇ।
ਨੀ ਮਨ ਮਨ ਪਾਪੀ ਨੂੰ ਸਮਝਾਇਆ, ਗੁਰ ਚਰਨੀ ਮੈਂ ਚਿਤ ਲਾਇਆ। ਮੈਂ ਰਸਤੇ ਕਰ ਰਹੀ ਸਾਫ, ਰਾਮ ਇਸ ਰਸਤੇ ਆਵਣਗੇ। ਨੀ ਮੈਂ ਰਸਤੇ ਕਰ ਰਹੀ ਸਾਫ, ਰਾਮ ਇਸ ਰਸਤੇ ਆਵਣਗੇ। ਰਾਮਚੰਦਰ ਜੀ ਆਏ, ਸਿੱਧੇ ਭੀਲੀ ਸ਼ਿਵ ਦੀ ਕੁਟੀਆ ਵਿੱਚ ਚਲ ਗਏ। ਭਗਤ ਜਨੋ, ਪ੍ਰੇਮ ਬਿਨਾ ਧੀਰਜ ਨਹੀਂ, ਬਿਰਹਾ ਬਿਨਾ ਬਰਾਗ, ਸਤਿਗੁਰ ਬਿਨ ਜਾਵੇ ਨਹੀਂ ਮਨ ਮਨਸਾ ਕਾ ਦਾਗ। ਇਸ ਕਰਕੇ ਭਗਤ ਜਨੋ, ਸਾਨੂੰ ਜਾਤਾਂ ਪਾਤਾਂ ਵਿੱਚ, ਰੰਗ ਰੂਪ ਵਿੱਚ ਨਹੀਂ, ਆਪਣੇ ਮਨ ਨੂੰ ਗਵਾਉਣਾ, ਮਨ ਨੂੰ ਭੁਲਾਉਣਾ ਚਾਹੀਦਾ। ਦੇਖੋ ਲੈ, ਪ੍ਰੇਮ ਦਾ ਮਾਰਗ ਹੈ। ਸ੍ਰੀ ਗੁਰੂ ਚੌਥੇ ਪਾਤਸ਼ਾਹ ਰਾਗ ਮਲਾਰ ਵਿੱਚ ਕਹਿੰਦੇ ਨੇ, ਗੰਗਾ ਜਮਨਾ ਗੋਦਾਵਰੀ ਸਰਸਵਤੀ, ਤੇ ਕਰ ਉਤਮ ਪੂਰੇ ਸਾਧੂ ਕੀ ਤਾਈ, ਕਿਲ ਬਿਖ ਮੈਲ ਭਰੇ ਭਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂੜ ਗਵਾਏ। ਲੋਕ ਪਾਪਾਂ ਨਾਲ ਭਰੇ ਹੋਏ ਮੇਰੇ ਵਿੱਚ ਆ ਕੇ ਇਸ਼ਨਾਨ ਕਰਦੇ ਹਨ। ਫਰਿਆਦ ਕੀਤੀ ਸਰਸਵਤੀ ਨੇ, ਗੰਗਾ ਨੇ, ਜਮਨਾ ਨੇ। ਲੋਕ ਇਸ਼ਨਾਨ ਕਰਦੇ ਨੇ, ਸਾਡੇ ਜਲ ਨੂੰ ਗੰਦਾ ਕਰ ਦਿੰਦੇ ਨੇ, ਮੈਲਾ ਕਰ ਦਿੰਦੇ ਨੇ। ਸਾਧੂ ਜਨ ਆਪਣੇ ਚਰਨ ਪਾ ਕੇ ਮੈਨੂੰ ਪਵਿੱਤਰ ਕਰਦੇ ਹਨ। ਕੀ ਕਹਿੰਦੇ ਨੇ ਮਹਾਰਾਜ ਜੀ? ਗੰਗਾ ਜਮਨਾ ਗੋਦਾਵਰੀ ਸਰਸਵਤੀ, ਤੇ ਕਰ ਉਤਮ ਧੂੜ ਸਾਧੂ ਕੀ ਤਾਈ। ਸਾਧੂ ਨੇ, ਸੰਤਾਂ ਨੇ ਚਰਨ ਪਾਏ ਗੰਗਾ 'ਚ, ਕਿਲਮਿਕ ਮੈਲ ਪਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂੜ ਗਵਾਈ। ਜਦ ਸੰਤਾਂ ਨੇ ਚਰਨ ਪਾਏ ਤੋ ਸਾਰਾ ਪਾਣੀ ਪਵਿੱਤਰ ਗੰਗਾ ਦਾ ਹੋ ਗਿਆ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਸਾਧੂ ਜਨ ਆਪਣੇ ਚਰਨ ਪਾ ਕੇ ਹਰ ਚੀਜ਼ ਨੂੰ ਪਵਿੱਤਰ ਕਰ ਦਿੰਦੇ ਨੇ। ਮਨ ਜਿੱਧਰ ਮਰਜ਼ੀ ਜਾਏ, ਪਰੰਤੂ ਤੁਸੀਂ ਆਪਣਾ ਮਨ ਸ਼ਬਦ ਨਾਲ ਜੋੜ ਕੇ ਰੱਖਣਾ ਹੈ। ਜਦੋਂ ਤ੍ਰਿਕੁਟੀ ਵਿੱਚ ਸਾਡਾ ਮਨ ਚਲਾ ਜਾਏਗਾ, ਬ੍ਰਹਮ ਤ੍ਰਿਕੁਟੀ ਵਿੱਚ ਓਮ ਦੇ ਸ਼ਬਦ ਨਾਲ ਜੁੜ ਜਾਏਗਾ, ਫਿਰ ਸਾਨੂੰ ਇਹ ਸੁੱਖ ਮਿਲੇਗਾ ਅੰਦਰ ਦਾ, ਇਹਦੇ ਪੰਜੇ ਤੋਂ ਹੀ ਆਜ਼ਾਦ ਹੋ ਜਾਵਾਂਗੇ। ਕੀ ਕਹਿੰਦੇ ਨੇ? ਗਰੀਬ ਜਾਤਾ ਮਨ ਗਹਿ ਰਾਖੀਏ, ਉਲਟ ਉਲਟ ਉਲੰਗ ਆਏ ਸਮਾਏ, ਤ੍ਰਿਕੁਟੀ ਸਾਜੇ ਬੈਠ ਕਰ, ਲੀਜੇ ਮਹਿਲ ਚੜਾਏ। Sat Sahib.